ਚੰਡੀਗੜ੍ਹ ਮੇਅਰ ਦੀ ਚੋਣ ਹੁੰਦੀ ਹੈ, ਭਾਜਪਾ ਦਾ ਮੇਅਰ ਬਣ ਜਾਂਦਾ ਹੈ, ਪਰ ਜਿਸ ਤਰੀਕੇ ਨਾਲ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਤੇ ਮਾਮਲਾ ਸੁਪਰੀਮ ਕੋਰਟ ਪਹੁੰਚ ਜਾਂਦਾ ਹੈ। ਸੁਪਰੀਮ ਕੋਰਟ ਵੱਲੋਂ ਅੱਜ ਸਖਤ ਟਿੱਪਣੀ ਉਸ ਨੂੰ ਲੈ ਕੇ ਦਿੱਤੀ ਗਈ ਹੈ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਜਿਹੜੇ ਹਨ ਮਲਵਿੰਦਰ ਸਿੰਘ ਕੰਗ ਮੌਜੂਦ ਹਨ। ਕੰਗ ਸਾਹਿਬ, ਜਿਸ ਤਰੀਕੇ ਦੇ ਨਾਲ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਉਸ ਵੇਲੇ ਵੀ ਆਰੋਪ ਲਾਏ ਗਏ ਸਨ, ਬਾਅਦ 'ਚੋਂ ਵੀਡੀਓ ਸਾਹਮਣੇ ਆਉਂਦੀ ਹੈ ਤੇ ਹੁਣ ਜਿਸ ਤਰੀਕੇ ਨਾਲ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਅਸੀਂ ਮਰਡਰ ਡੈਮੋਕ੍ਰੇਸੀ ਦਾ ਨਹੀਂ ਹੋਣ ਦੇਣਾ, ਤੁਸੀਂ ਉਹਦੇ ਉੱਪਰ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਇਹ ਪਹਿਲ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ, ਔਰ ਦੂਸਰਾ ਆਮ ਆਦਮੀ ਪਾਰਟੀ ਤਾਂ ਫਰੋਮ the first ਡੇ ਇਹ ਕਹਿ ਰਹੀ ਹੈ ਕਿ ਜਿਸ ਤਰੀਕੇ ਨਾਲ ਤੀਹ ਜਨਵਰੀ ਨੂੰ ਜੋ ਵਾਕਿਆਤ ਹੁਆ ਹੈ, ਕੈਮਰੇ 'ਚ ਕੈਦ ਹੋਇਆ ਹੈ, ਜਿਹਦੇ 'ਚ ਭਾਜਪਾ ਨੇ ਸ਼ਰੇਆਮ ਵੋਟਾਂ ਦੀ ਲੁੱਟ ਮਚਾਈ ਹੈ, ਡੈਮੋਕ੍ਰੇਸੀ ਦਾ ਕਤਲ ਕੀਤਾ ਹੈ, ਮਿਸਯੂਜ਼ ਆਫ ਪਾਵਰ ਹੈ, ਲੋਕਾਂ ਦੇ ਮੈਂਡੇਟ ਦਾ ਅਪਮਾਨ ਹੈ, ਔਰ ਜਿਸ ਪ੍ਰਸਾਈਡਿੰਗ ਆਫੀਸਰ ਦੇ ਖਿਲਾਫ ਅਸੀਂ ਰਾਜਦਰੋਹ ਦਾ ਡਿਮਾਂਡ ਕਰ ਰਹੇ ਸੀ, ਔਰ ਤੇ ਵੀ ਅੱਜ ਆਨਰੇਬਲ ਸੁਪਰੀਮ ਕੋਰਟ ਦੀਆਂ ਟਿੱਪਣੀ ਕਿ ਉਸਕੋ ਪ੍ਰੋਸੀਕਿਊਟ ਕਰਨਾ ਚਾਹੀਏ ਔਰ ਪੂਰੀ ਇਲੈਕਸ਼ਨ ਪ੍ਰੋਸੀਡਿੰਗ ਪਰ ਸਟੇ ਕਰ ਕੀਆ ਅਭੀ ਇਮੀਡੀਏਟਲੀ, ਤੋ ਡੈਫੀਨਿਟਲੀ ਇਹ ਲੋਕਸ਼ਾਹੀ ਦੀ ਜਿੱਤ ਹੈ, ਲੋਕਾਂ ਦੀ ਜਿੱਤ ਹੈ, ਔਰ ਸਾਨੂੰ ਉਮੀਦ ਹੈ ਕਿ ਬਾਰਾਂ ਫਰਵਰੀ ਨੂੰ ਲੋਕ ਹਿੱਤ 'ਚ ਫੈਸਲਾ ਸੁਣਾਇਆ ਜਾਏਗਾ।
ਕੋਰਟ ਜੋ ਫੈਸਲਾ ਸੁਣਾਏਗੀ ਉਹ ਤਾਂ ਸਾਰੇ ਸਾਹਮਣੇ ਆ ਜਾਣਾ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਵੀਡੀਓਗ੍ਰਾਫੀ ਮੰਨ ਗਈ, ਹਾਲਾਂਕਿ ਉਹ ਚੀਜ਼ਾਂ ਸਾਰੀਆਂ ਸਾਹਮਣੇ ਆ ਜਾਣਗੀਆਂ ਬਾਰਾਂ ਫਰਵਰੀ ਨੂੰ, ਕੀ ਕੁਝ ਕੀਤਾ ਗਿਆ, ਕਿੰਨਾਂ ਵੱਲੋਂ ਕਰਵਾਇਆ ਗਿਆ ਹੋਵੇਗਾ?
ਨਹੀਂ, ਇਹ ਤਾਂ ਸ਼ਰੇਆਮ ਬੀਜੇਪੀ ਦੀ ਲੀਡਰਸ਼ਿਪ ਕਰਾ ਰਹੀ ਹੈ, ਨੈਸ਼ਨਲ ਲੀਡਰਸ਼ਿਪ ਉਹਨਾਂ ਦੀ। ਚੰਡੀਗੜ੍ਹ ਬੀਜੇਪੀ ਦੀ ਕੋਈ ਮਜਾਲ ਹੈ ਕਿ ਇਸ ਤਰੀਕੇ ਨਾਲ ਕੋਈ ਉਹ ਕੁਝ ਕਰ ਜਾਣ? ਇਹ ਪੂਰਾ ਪਾਰਟੀ ਦੀ ਜੋ ਸੁਪਰੀਮ ਲੀਡਰਸ਼ਿਪ ਹੈ ਬੀਜੇਪੀ ਦੀ, ਜੋ ਅਸਲੀ ਪੋਲਿਟਿਕਸ ਹੈ, ਉਹਦਾ ਇੱਕ ਛੋਟਾ ਜਿਹਾ ਨਮੂਨਾ ਪੇਸ਼ ਕੀਤਾ ਉਹਨਾਂ ਨੇ ਚੰਡੀਗੜ੍ਹ 'ਚ ਕਿ ਸਾਮ ਦਾਮ ਦੰਡ ਭੇਦ ਜੋ ਇੱਕ ਤਰੀਕਾ ਆ ਕਿ ਡੈਮੋਕ੍ਰੇਸੀ ਦਾ ਕਤਲ ਕਰਨਾ ਹੈ, ਵੋਟਾਂ ਦੀ ਲੁੱਟ ਕਰਨੀ ਹੈ, ਔਰ ਉਹਦਾ ਇੱਕ ਨਮੂਨਾ ਉਹਨਾਂ ਨੇ ਪੇਸ਼ ਕੀਤਾ, ਲੇਕਿਨ ਸਾਰਾ ਦੇਸ਼ 'ਚ ਬੀਜੇਪੀ ਐਕਸਪੋਜ਼ ਹੋਈ ਹੈ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਇੰਡੀਆ ਗੱਠਜੋੜ ਜਿਹੜਾ ਹੈ ਉਹ ਕਈ ਥਾਵਾਂ 'ਤੇ ਸਫਲ ਹੁੰਦਾ ਨਜ਼ਰ ਆ ਰਿਹਾ ਸੀ, ਉਹਨੂੰ ਵੀ ਇਹ ਅਸਫਲ ਕਰਨ ਦੀਆਂ ਕੋਸ਼ਿਸ਼ਾਂ ਇਹ ਕੀਤੀਆਂ ਗਈਆਂ ਨੇ ਕਿ ਚੰਡੀਗੜ੍ਹ ਦੇ ਵਿੱਚ ਅਗਰ ਮੇਅਰ ਬਣ ਜਾਂਦਾ?
ਦੇਖੋ, ਇੰਡੀਆ ਗੱਠਜੋੜ ਦਾ ਵੀ ਮਕਸਦ ਇੱਕ ਹੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਔਰ ਲੋਕਸ਼ਾਹੀ ਨੂੰ ਬਚਾਉਣਾ, ਔਰ ਮੈਨੂੰ ਲੱਗਦਾ ਉਸ ਡਾਇਰੈਕਸ਼ਨ 'ਚ ਅੱਜ ਸੁਪਰੀਮ ਕੋਰਟ ਨੇ ਟਿੱਪਣੀਆਂ ਵੀ ਕੀਤੀਆਂ ਔਰ ਬੀਜੇਪੀ ਦਾ ਅਸਲੀ ਚਿਹਰਾ ਜਿਹੜਾ ਐਂਟੀ ਡੈਮੋਕ੍ਰੈਟਿਕ ਹੈ, ਅਨਕਨਸਟੀਟਿਊਸ਼ਨਲ ਹੈ, ਐਂਟੀ ਪੀਪਲ ਹੈ, ਉਹ ਐਕਸਪੋਜ਼ ਜਿਹੜਾ ਹੈ ਸੁਪਰੀਮ ਕੋਰਟ ਨੇ ਉਸ ਤੇ ਮੋਹਰ ਲਗਾਈ ਹੈ। ਜੋ ਜੋ ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹਦੇ ਤੇ ਮੋਹਰ ਅੱਜ ਜਿਹੜੀ ਆ ਸੁਪਰੀਮ ਕੋਰਟ ਨੇ ਲਾਤੀ ਕਿ ਬੀਜੇਪੀ ਜਿਹੜੀ ਆ ਦੇਸ਼ ਨੂੰ ਤਾਨਾਸ਼ਾਹੀ ਵੱਲ ਵਧਾ ਰਹੀ ਹੈ।
ਤੁਹਾਨੂੰ ਕੀ ਲੱਗਦਾ ਕਿ ਹੁਣ ਕਿਉਂਕਿ ਉਹਨਾਂ ਨੇ ਬਜਟ ਜਿਹੜਾ ਪੇਸ਼ ਹੋਣਾ ਸੀ ਉਸ ਨੂੰ ਵੀ ਹੋਲਡ ਕਰ ਦਿੱਤਾ ਹੈ, ਕੀ ਚੋਣ ਦੁਬਾਰਾ ਹੋ ਸਕਦੀ ਹੈ? ਦੁਬਾਰਾ ਮੇਅਰ ਦੀ ਚੋਣ ਹੋ ਕੇ ਆਮ ਆਦਮੀ ਪਾਰਟੀ ਦਾ ਮੇਅਰ ਬਣ ਸਕਦਾ ਹੈ? ਤੁਸੀਂ ਕੀ ਉਮੀਦਾਂ ਲਾ ਰਹੇ ਹੋ?
ਸਾਨੂੰ ਪੂਰੀ ਉਮੀਦ ਹੈ ਕਿ ਸੁਪਰੀਮ ਕੋਰਟ 'ਚ ਫੇਅਰਲੀ, ਸੁਪਰੀਮ ਕੋਰਟ ਦੀ ਨਿਗਰਾਨੀ 'ਚ, ਆਨਰੇਬਲ ਕੋਰਟਸ ਦੀ ਨਿਗਰਾਨੀ 'ਚ ਫੇਅਰਲੀ ਜਿਹੜਾ ਚੰਡੀਗੜ੍ਹ ਮੇਅਰ ਦਾ ਇਲੈਕਸ਼ਨ ਹੋਊਗਾ ਜਿਹਦੇ 'ਚ ਲੋਕਾਂ ਵੱਲੋਂ ਦਿੱਤੇ ਗਏ ਫਤਵੇ ਦੀ ਜਿੱਤ ਹੋਊਗੀ।
ਧੰਨਵਾਦ। ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ ਮਾਲਵਿੰਦਰ ਕੰਗ ਹੋਰਾਂ ਨੂੰ, ਜਿਨ੍ਹਾਂ ਨੇ ਕਹਿਣਾ ਜਿਸ ਤਰੀਕੇ ਨਾਲ ਟਿੱਪਣੀ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ, ਡੈਮੋਕ੍ਰੇਸੀ ਦਾ ਮਰਡਰ ਦੀ ਗੱਲ ਕੀਤੀ ਗਈ ਹੈ, ਤੇ ਸਾਨੂੰ ਉਮੀਦ ਹੈ ਕਿ ਬਾਰਾਂ ਫਰਵਰੀ ਨੂੰ ਜਦੋਂ ਫੈਸਲਾ ਸੁਣਾਇਆ ਜਾਏਗਾ ਤੇ ਡੈਮੋਕ੍ਰੇਸੀ ਦੀ ਗੱਲ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਹੋਵੇਗੀ। ਕੈਮਰਾਮੈਨ ਹਰਜਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.